ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬੀਜੇਪੀ 'ਚ ਜਾਣ ਵਾਲੇ ਸਾਰੇ ਆਗੂ ਮੁਰਦਾਬਾਦ!
ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਪਿੰਡ ਦਾਦੂਜੋਧ 'ਚ ਰਵੀਕਰਨ ਸਿੰਘ ਕਾਹਲੋਂ ਦੇ ਘਰ ਦਾ ਕੀਤਾ ਗਿਆ ਘਿਰਾਓ, ਕਿਸਾਨਾਂ ਵੱਲੋਂ ਕੀਤੀ ਗਈ ਨਾਅਰੇਬਾਜ਼ੀ। ਕਿਸਾਨਾਂ ਦੇ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਉੱਪਰ ਅੱਜ ਜੋ ਹਿੰਦੁਸਤਾਨ 'ਚ ਵੱਖ-ਵੱਖ ਭਾਜਪਾ ਦੇ ਆਗੂਆਂ ਤੇ ਅਹੁਦੇਦਾਰਾਂ ਦੇ ਘਰਾਂ ਦੇ ਬਾਹਰ ਘਿਰਾਓ ਦਾ ਐਲਾਨ ਕੀਤਾ ਗਿਆ ਸੀ, ਉਸ ਦੇ ਤਹਿਤ ਅੱਜ ਫਤਿਹਗੜ੍ਹ ਚੂੜੀਆਂ ਨਜ਼ਦੀਕ ਪਿੰਡ ਦਾਦੂਜੋਧ ਵਿਖੇ ਭਾਜਪਾ ਦੇ ਆਗੂ ਰਵੀਕਰਨ ਸਿੰਘ ਕਾਹਲੋਂ ਦੇ ਘਰ ਕਿਸਾਨ ਯੂਨੀਅਨ ਵੱਲੋਂ ਰੋਸ ਧਰਨਾ ਦਿੱਤਾ ਗਿਆ ਅਤੇ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਆਗੂਆਂ ਅਤੇ ਮੈਂਬਰਾਂ ਵੱਲੋਂ ਰਵੀਕਰਨ ਸਿੰਘ ਕਾਹਲੋਂ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਵੱਖ-ਵੱਖ ਕਿਸਾਨ ਆਗੂਆਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਭਾਰਤੀ ਜਨਤਾ ਪਾਰਟੀ ਜੋ ਕਿ ਕਿਸਾਨ ਵਿਰੋਧੀ ਪਾਰਟੀ ਹੈ, ਉਹਨਾਂ ਦੇ ਵਿਰੁੱਧ ਜੋ ਸੰਯੁਕਤ ਕਿਸਾਨ ਮੋਰਚੇ ਵੱਲੋਂ ਘਰਾਂ ਦੇ ਘਿਰਾਓ ਦਾ ਸੱਦਾ ਦਿੱਤਾ ਗਿਆ ਸੀ, ਉਸ ਦੇ ਤਹਿਤ ਅੱਜ ਦਾਦੂਜੋਧ 'ਚ ਰਵੀਕਰਨ ਸਿੰਘ ਕਾਹਲੋਂ ਦੇ ਘਰ ਉਹਨਾਂ ਨੇ ਘਿਰਾਓ ਕੀਤਾ ਹੈ ਅਤੇ ਜਦ ਤੱਕ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਤਦ ਤੱਕ ਭਾਜਪਾ ਦੇ ਵਿਰੁੱਧ ਕਿਸਾਨਾਂ ਦਾ ਸੰਘਰਸ਼ ਜਾਰੀ ਰਹੇਗਾ।
ਹਾਂਜੀ, ਮੇਰਾ ਨਾਮ ਅਸ਼ੋਕ ਭਾਰਤੀ ਹੈ, ਭਾਰਤੀ ਕਿਸਾਨ ਯੂਨੀਅਨ ਦਾ ਸੂਬੇ ਦਾ ਪ੍ਰੈਸ ਸਕੱਤਰ ਹਾਂ ਮੈਂ। ਬੇਨਤੀ ਹੈ ਕਿ ਜਿਹੜਾ ਸਾਡਾ ਅੱਜ ਦਾ ਪ੍ਰੋਗਰਾਮ ਹੈ, ਇਹ ਪੂਰੇ ਭਾਰਤ ਦੇ ਵਿੱਚ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ, ਉਹਦੇ ਸੱਦੇ ਦੇ ਉੱਤੇ ਭਾਜਪਾ ਆਗੂਆਂ ਦੇ ਘਰਾਂ ਦੇ ਅੱਗੇ ਧਰਨੇ ਦਿੱਤੇ ਜਾ ਰਹੇ ਆ। ਇਹਦੀਆਂ ਵਜ੍ਹਾ ਇਹ ਆ ਵੀ ਦਿੱਲੀ ਕਿਸਾਨ ਮੋਰਚੇ ਦੀਆਂ ਮੰਗਾਂ ਤੇ ਜਿਹੜਾ ਹੁਣ ਸਾਡਾ ਸ਼ੰਭੂ ਤੇ ਖਨੌਰੀ ਬਾਰਡਰਾਂ ਤੇ ਮੋਰਚੇ ਚੱਲ ਰਹੇ ਆ, ਉਹਦੀਆਂ ਮੰਗਾਂ, ਜਿਵੇਂ ਦੂਜੇ ਸਾਥੀਆਂ ਨੇ ਦੱਸਿਆ, ਉੱਤੇ ਜੋ ਤਸ਼ੱਦਦ ਹੋਏ ਆ, ਕਤਲ ਹੋਏ ਆ, ਜੋ ਝੂਠੇ ਪਰਚਿਆਂ ਦੇ ਵਿੱਚ ਨੌਜਵਾਨ ਅੰਦਰ ਕੀਤੇ ਆ, ਉਹਨਾਂ ਦੀ ਰਿਹਾਈ ਤੋਂ ਇਲਾਵਾ ਸਾਡੀ ਜਥੇਬੰਦੀ ਇਹ ਸਮਝਦੀ ਆ ਵੀ ਜਿਹੜਾ ਇਹ ਚੋਣਾਂ ਦਾ ਡਰਾਮਾ ਕੀਤਾ ਜਾ ਰਿਹਾ, ਹਿੰਦੁਸਤਾਨ ਦੇ ਵਿੱਚ ਕੋਈ ਜਮਹੂਰੀਅਤ ਨਹੀਂ ਹੈ। ਇੱਥੇ ਵੱਖ-ਵੱਖ ਕਿਸਮ ਦੀਆਂ ਰਾਜਨੀਤਿਕ ਪਾਰਟੀਆਂ ਤੇ ਸਾਰੀਆਂ ਹੀ ਸਰਮਾਏਦਾਰਾਂ ਦੀਆਂ, ਜ਼ਗੀਰਦਾਰਾਂ ਦੀਆਂ, ਉਹਨਾਂ ਦੀਆਂ ਟੋਡੀ ਨੇ, ਉਹਨਾਂ ਦੀਆਂ ਪਾਲਤੂ ਪਾਰਟੀਆਂ ਨੇ। ਅਸੀਂ ਸਮਝਦੇ ਹਾਂ ਵੀ ਹਿੰਦੁਸਤਾਨ ਦੇ ਵਿੱਚ 2014 ਦੇ ਉੱਤੋਂ ਮੋਦੀ ਜਦੋਂ ਆਇਆ, ਜਿਹੜਾ ਇੱਕ ਫਾਸ਼ੀਵਾਦ ਦੀ ਉਦੋਂ ਅਜੇ ਆਹਟ ਸੁਣਦੀ ਵੀ ਹਿੰਦੁਸਤਾਨ ਫਾਸ਼ੀਵਾਦ ਵੱਲ ਵਧ ਰਿਹਾ, ਅੱਜ 24 ਦੇ ਵਿੱਚ ਆ ਕੇ ਫਾਸ਼ੀਵਾਦ ਆਪਣੀ ਸਿਖਰ ਤੇ ਚੱਲ ਗਿਆ। ਜੇ ਆਉਣ ਵਾਲੇ ਸਮੇਂ ਦੇ ਵਿੱਚ ਭਾਜਪਾ ਦੀ ਸਰਕਾਰ ਮੁੜ ਕੇ ਆਉਂਦੀ ਹੈ ਤੇ ਉਹ ਹਿੰਦੁਸਤਾਨ ਦਾ ਨਕਸ਼ਾ ਬਦਲਣਗੇ, ਲੋਕਾਂ ਦੇ ਹੱਕਾਂ ਦਾ ਮਲੀਆਮੇਟ ਕਰਨਗੇ, ਘਾਣ ਕਰਨਗੇ, ਆਦੀਵਾਸੀਆਂ ਤੋਂ ਜ਼ਮੀਨਾਂ, ਜੰਗਲ, ਪਹਾੜ ਖੋਹ ਕੇ ਉਹਨਾਂ ਨੂੰ ਸ਼ਹਿਰਾਂ 'ਚ ਜਾ ਕੇ ਮਜ਼ਦੂਰੀ ਕਰਨ ਲਈ ਮਜਬੂਰ ਕਰਨਗੇ, ਕਿਸਾਨਾਂ ਦੀਆਂ ਜ਼ਮੀਨਾਂ ਤੇ ਕਾਰਪੋਰੇਟਾਂ ਦੇ ਕਬਜ਼ੇ ਕਰਾਉਣਗੇ। ਜਿੰਨੇ ਲੋਕ ਅੱਜ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਆ, ਜਿੰਨੇ ਲੋਕ ਧਾਰਮਿਕ ਘੱਟ ਗਿਣਤੀਆਂ ਦੀ ਗੱਲ ਕਰਦੇ ਆ, ਜਿੰਨੇ ਲੋਕ ਦੱਬੇ ਕੁਚਲੇ ਲੋਕਾਂ ਦੇ ਹੱਕਾਂ ਦੀ ਗੱਲ ਕਰਦੇ ਆ, ਉਹਨਾਂ ਦੇ ਸਾਰੇ ਮਨੁੱਖੀ ਤੇ ਮੌਲਿਕ ਅਧਿਕਾਰ ਖੋਹ ਕੇ, ਜਿਵੇਂ ਇਹਨਾਂ ਨੇ ਪਹਿਲੋਂ ਸਾਡੇ ਬੁੱਧੀਜੀਵੀਆਂ ਨੂੰ 5-5, 7-7 ਸਾਲ ਬਿਨਾਂ ਕੇਸਾਂ ਤੋਂ ਜੇਲ੍ਹਾਂ ਦੇ ਵਿੱਚ ਡੱਕਿਆ, ਕੋਈ ਕੇਸ ਨਹੀਂ ਚਲਾਇਆ, ਉਹਨਾਂ ਦੇ ਵਿੱਚੋਂ ਕਈ ਹੁਣ ਬਰੀ ਹੋਏ ਆ। ਉਸੇ ਤਰੀਕੇ ਨਾਲ ਹਰ ਆਵਾਜ਼ ਜਿਹੜੀ ਹੈ ਉਹਦੀ ਸੰਘੀ ਨੱਪਣ ਦੀ ਜਿਹੜੀ ਤਿਆਰੀ ਆ, ਆਉਣ ਵਾਲੇ ਸਮੇਂ ਦੇ ਵਿੱਚ ਜੇ ਮੋਦੀ ਰਾਜ ਆ ਜਾਂਦਾ ਤੇ ਉਹ ਲਾਗੂ ਕਰਨਗੇ ਆਪਣੀ, ਕਿਉਂਕਿ ਉਹ ਚਾਹੁੰਦੇ ਆ ਕਿ ਭਾਰਤ ਦੇ ਵਿੱਚ ਆਹ ਸੰਵਿਧਾਨ ਜਿਹੜਾ ਇਹ ਕਿਸੇ ਕੰਮ ਦਾ ਨਹੀਂ, ਸਾਨੂੰ ਭਗਵੇਂ ਰੰਗ ਦਾ ਸੰਵਿਧਾਨ ਚਾਹੀਦਾ, ਜਿਹਦੀ ਭਾਵਨਾ ਇਸ ਸੰਵਿਧਾਨ ਨਾਲ ਨਹੀਂ, ਮਨੂ ਸਮ੍ਰਿਤੀ ਦੇ ਨਾਲ ਮੈਚ ਬਹਿੰਦੀ ਹੈ ਕਿ ਵਰਣ ਆਧਾਰ ਦੇ ਉੱਤੇ ਲੋਕਾਂ ਕੋਲੋਂ ਕੰਮ ਲਏ ਜਾਣ, ਉਹਨਾਂ ਨੂੰ ਉਹ ਭੂਮਿਕਾ ਦਿੱਤੀ ਜਾਏ ਜਿਹੜੀ ਅੱਜ ਤੋਂ 3000 ਸਾਲ ਪਹਿਲੋਂ ਸੀ। ਇਸ ਕਰਕੇ ਕਿਸਾਨੀ ਹਿੱਤਾਂ ਤੋਂ ਇਲਾਵਾ ਅਸੀਂ ਸਮਝਦੇ ਹਾਂ ਕਿ ਇਹ ਦੇਸ਼ ਦੇ ਵਿੱਚ ਬਹੁਤ ਵੱਡਾ ਖਤਰਾ। ਇਸ ਕਰਕੇ ਸਾਡੀ ਜਥੇਬੰਦੀ ਦੀ ਇਹ ਵੀ ਸਮਝ ਆ ਕਿ ਆਪਾਂ ਕਿਸੇ ਸਿਆਸੀ ਪਾਰਟੀ 'ਚ ਫਰਕ ਨਹੀਂ ਕਰਦੇ। ਅਸੀਂ ਇਹਨਾਂ ਨਾਲ ਰਾਜਨੀਤਿਕ ਜਿਹੜੀਆਂ ਚੋਣਾਂ ਹੁੰਦੀਆਂ, ਇਹਨਾਂ 'ਚ ਵੋਟਾਂ ਦਾ ਮੁਕੰਮਲ ਬਾਈਕਾਟ ਦਾ ਸੱਦਾ ਲੋਕਾਂ ਨੂੰ ਦਿੰਦੇ ਹਾਂ। ਭਾਈ, ਇਹਨਾਂ ਰਾਜਨੀਤਿਕ ਪਾਰਟੀਆਂ ਦੇ ਚੁੰਗਲ 'ਚੋਂ ਬਾਹਰ ਆਵੋ, ਵੱਡੀਆਂ ਲਹਿਰਾਂ ਤੁਹਾਡਾ ਰਾਹ ਉਡੀਕ ਰਹੀਆਂ ਆ। ਇੱਥੋਂ ਦੇ ਕਿਸਾਨ, ਗਰੀਬ, ਗੁਰਬੇ, ਆਦੀਵਾਸੀ ਅਗਵਾਈ ਭਾਲ ਰਹੇ ਆ, ਉਹਨਾਂ ਦੀ ਬਾਂਹ ਫੜਨ ਵਾਲਾ ਕੋਈ ਨਹੀਂ ਹੈ। ਜਿਵੇਂ ਪੰਜਾਬ ਦੇ ਵਿੱਚ ਕਿਸਾਨ ਮੋਰਚੇ ਬਣੇ ਸੀ ਤੇ ਇਹਨਾਂ ਨੇ ਦਿੱਲੀ ਨੂੰ ਝੁਕਾਇਆ, ਆਉਣ ਵਾਲੇ ਸਮੇਂ 'ਚ ਇਹੋ ਜਿਹੀਆਂ ਲਹਿਰਾਂ ਖੜ੍ਹੀਆਂ ਕਰਕੇ, ਇਹੋ ਜਿਹੀਆਂ ਲਾਮਬੰਦੀਆਂ ਕਰਕੇ ਫਿਰ ਜਿਹੜਾ ਉਹ ਸਾਡੇ ਲੋਕਾਂ ਦਾ ਛੁਟਕਾਰਾ ਹੋਣਾ। ਸਾਨੂੰ ਇਸ ਗੱਲ ਦਾ ਕੋਈ ਦੁੱਖ ਨਹੀਂ ਹੈ ਕਿ ਰਵੀਕਰਨ ਅਕਾਲੀ ਦਲ ਨੂੰ ਛੱਡ ਕੇ ਭਾਜਪਾ 'ਚ ਚਲ ਗਿਆ। ਅਸੀਂ ਸਮਝਦੇ ਹਾਂ ਅਕਾਲੀ ਦਲ ਕਿਹੜੀ ਕਿਸਾਨ ਪੱਖੀ ਪਾਰਟੀ ਸੀ, ਉਹ ਕਿਹੜੀ ਲੋਕ ਪੱਖੀ ਪਾਰਟੀ ਸੀ? ਇਹ ਉਹ ਅਕਾਲੀ ਦਲ ਹੈ ਜਿਹਨੇ ਸਾਡਾ ਹੀਰੇ ਵਰਗਾ ਇੱਥੇ ਸਾਧੂ ਸਿੰਘ ਤਖਤੂਪੁਰਾ ਬਜ਼ੁਰਗ ਆਗੂ ਲੋਪੋਕੇ ਦੀ ਧਰਤੀ ਦੇ ਉੱਤੇ ਗੁੰਡਾ ਗਰਦੀ ਕਰਕੇ ਪੁਲਿਸ ਦੇ ਨਾਲ ਮਿਲ ਕੇ ਕੁੱਟ-ਕੁੱਟ ਕੇ 70 ਸਾਲਾਂ ਦਾ ਕਿਸਾਨ ਆਗੂ ਮਾਰ ਦਿੱਤਾ। ਅਨੇਕਾਂ ਕਿਸਾਨ ਆਗੂਆਂ ਦੇ ਕਤਲ ਚੱਕ ਅਲੀ ਸ਼ੇਰ ਵਰਗਿਆਂ ਦੇ ਉਹ ਅਕਾਲੀ ਦਲ ਦੇ ਮੱਥੇ ਤੇ ਲੱਗੇ ਆ। ਪੰਜਾਬ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਜਿਹੜੇ ਨਕਸਲਬਾੜੀ ਲਹਿਰ ਦੇ ਵਿੱਚ 69 70 ਤੋਂ ਸ਼ੁਰੂ ਹੋਏ ਆ, ਉਹਦਾ ਮੋਢੀ ਅਕਾਲੀ ਹਕੂਮਤ ਦਾ ਮੁਖੀ ਪ੍ਰਕਾਸ਼ ਸਿੰਘ ਬਾਦਲ ਸੀ। ਇਸ ਕਰਕੇ ਇਹਨਾਂ ਤੋਂ ਆਪਾਂ ਕੀ ਆਸ ਕਰ ਸਕਦੇ ਹਾਂ? ਸਾਡੇ ਵੱਲੋਂ ਰਵੀਕਰਨ ਅਕਾਲੀਆਂ ਚੋਂ ਨਿਕਲ ਕੇ ਭਾਜਪਾ 'ਚ ਗਏ, ਸਾਡੇ ਵੱਲੋਂ ਮੁਸਲਿਮ ਲੀਗ 'ਚ ਚੱਲ ਜੇ ਤੇ ਭਾਵੇਂ RSS ਦਾ ਕਾਰਡ ਹੋਲਡਰ ਬਣ ਜੇ, ਸਾਡੀ ਜਿਹੜੀ ਲੜਾਈ ਆ ਇਹਨਾਂ ਵਿਅਕਤੀਆਂ ਨਾਲ ਨਹੀਂ, ਇਹਨਾਂ ਦੀ ਵਿਚਾਰਧਾਰਾ ਨਾਲ, ਜਿਹੜੀ ਵਿਚਾਰਧਾਰਾ ਇਹਨਾਂ ਦੇ ਪਿੱਛੇ ਆ। ਤੇ ਅਸੀਂ ਸਮਝਦੇ ਹਾਂ ਵੀ ਅਕਾਲੀਆਂ ਦੀ ਵਿਚਾਰਧਾਰਾ ਤੇ ਭਾਜਪਾ ਦੀ ਵਿਚਾਰਧਾਰਾ ਕੋਈ ਅੱਡ ਅੱਡ ਨਹੀਂ ਗੀ। ਕਾਨੂੰਨ ਬਣਵਾਉਣ 'ਚ ਸਹਾਇਕ, ਕਾਨੂੰਨ ਲਾਗੂ ਕਰਨ 'ਚ ਸਹਾਇਕ ਹੀ, ਲੋਕਾਂ ਦੇ ਵਿਰੋਧ ਕਰਕੇ ਪਿੱਛੇ ਹਟੇ ਸੀ। ਇਹ ਸਾਡਾ ਮੂਲ।
ਮੈਂ ਸੁਰਿੰਦਰਪਾਲ ਸਿੰਘ ਮੁੱਲਵਾਲੀ, ਚੀਫ ਆਰਗੇਨਾਈਜ਼ਰ ਪੰਜਾਬ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦਾ। ਅੱਜ KMM ਵੱਲੋਂ, SKM ਵੱਲੋਂ, ਗੈਰ ਰਾਜਨੀਤਿਕ ਵੱਲੋਂ ਸਾਂਝੇ ਤੌਰ ਤੇ ਸਾਰੇ ਭਾਰਤ ਪੱਧਰ ਤੇ ਇਹ ਸੱਦਾ ਦਿੱਤਾ ਗਿਆ ਸੀ ਕਿ ਜਿਹੜੀ ਭਾਜਪਾ ਸਰਕਾਰ ਹੈ, ਉਹਨਾਂ ਦੇ ਜਿਹੜੇ ਕਰਿੰਦੇ ਨੇ, ਜ਼ਿਲ੍ਹਾ ਪ੍ਰਧਾਨ ਨੇ ਜਾਂ ਚੁਣਨ ਵਾਲੇ ਲੀਡਰ ਨੇ ਜਾਂ ਉਹਨਾਂ ਦੇ ਬਲਾਕ ਆਗੂ ਨੇ, ਉਹਨਾਂ ਦੇ ਬੂਹਿਆਂ ਅਗਾੜੀ ਬਹਿ ਕੇ ਰੋਸ ਪ੍ਰੋਟੈਸਟ ਕੀਤਾ ਜਾਊ। ਕਿਉਂ ਕੀਤਾ ਜਾਊ? ਕਿ ਜਿਹੜੇ ਬੰਦੇ ਹਰਿਆਣੇ 'ਚ ਸਾਡੇ ਤਿੰਨ ਮਤਲਬ ਅਰੈਸਟ ਕੀਤੇ ਨੇ ਨਜਾਇਜ਼ ਤਰੀਕੇ ਨਾਲ, ਉਹਨਾਂ ਨੂੰ ਛਡਾਉਣ ਵਾਸਤੇ ਰੇਲਾਂ ਅਸੀਂ ਬੰਦ ਕੀਤੀਆਂ ਸੀ 17 ਤਰੀਕ ਤੋਂ ਲੈ ਕੇ। ਤਾਂ ਉਹ ਅਸੀਂ ਫਿਰ ਡਰਾ ਕੀਤਾ ਸੀ, ਮਤਲਬ ਰੇਲਾਂ ਵਾਲਾ ਲੋਕਾਂ ਦੇ ਗਰਮੀ ਕਰਕੇ ਵਾਪਸ ਲਿਆ ਸੀ। ਤੇ ਇਹ ਅਸੀਂ ਤੈਅ ਕੀਤਾ ਸੀ ਕਿ 28 ਤਰੀਕ ਨੂੰ ਮਤਲਬ ਸਾਰੇ ਪੰਜਾਬ ਭਾਰਤ ਅੰਦਰ ਇਹਨਾਂ ਮੰਤਰੀਆਂ ਦੇ ਜਾਂ ਲੀਡਰਾਂ ਦੇ ਬੂਹੇ ਅਗਾੜੀ ਬੈਠਾਂਗੇ। ਉਸ ਕੜੀ ਵਿੱਚ ਅੱਜ ਅਸੀਂ ਬੈਠੇ ਹਾਂ। ਅਸੀਂ ਕਾਹਲੋਂ ਜਿਹੜਾ ਨਿਰਮਲ ਸਿੰਘ ਕਾਹਲੋਂ ਦਾ ਲੜਕਾ ਹੈ ਰਵੀ ਕਾਹਲੋਂ, ਉਹਦਾ ਮਤਲਬ ਇੰਨਾ ਕੁ ਬਣਦਾ ਕਿ 750 ਦੇ ਕਾਤਲ ਨੇ ਭਾਜਪਾ ਵਾਲੇ, ਸਾਡੇ ਕਾਲੇ ਕਾਨੂੰਨ ਤੇ ਉਹਨਾਂ ਬੰਦੇ ਪਿਛਲੇ ਤੇ ਮਾਰੇ ਨੇ। ਹੁਣ ਵੀ ਗੋਲੀ ਚਲਾਈ ਆ, ਸ਼ੁਭਕਰਨ ਮਰਿਆ, 20 ਬੰਦੇ ਹੋਰ ਮਰੇ ਨੇ। ਤੇ ਚੋਰ ਨੂੰ ਪੰਡ ਚੁਕਾਉਣ ਵਾਲਾ ਵੀ ਚੋਰ ਹੀ ਹੁੰਦਾ ਅਸਲ। ਭਾਜਪਾ 'ਚ ਗਿਆ ਨਵਾਂ ਨਵਾਂ ਕਿ ਮੇਰੇ ਤੋਂ ਪਹਿਲਾਂ ਕਤਲ ਹੋ ਚੁੱਕੇ ਨੇ, ਪਰ ਚੋਰ ਨੂੰ ਪੰਡ ਚੁਕਾਉਣ ਵਾਲਾ ਜੇ ਪੰਡ ਚੁਕਾ ਰਿਹਾ ਪਿੰਡ ਪਿੰਡ ਜਾ ਕੇ ਉਹਨਾਂ ਦੀ ਵੋਟਾਂ ਕਹਿ ਰਿਹਾ, ਤੇ ਚੋਰ ਨੂੰ ਪੰਡ ਚੁਕਾਉਣ ਵਾਲਾ ਵੀ ਕਾਤਲ ਹੁੰਦਾ ਹੈ। ਤੇ ਉਹ ਇਸ ਕਰਕੇ ਚੋਰ ਹੈ। ਤਾਂ ਅਸੀਂ ਚੋਰ ਦੇ ਬੂਹੇ ਅਗਾੜੀ ਬੈਠੇ ਆ ਤੇ ਮੰਗ ਕਰਦੇ ਆ ਵੀ ਇਹ ਤੂੰ ਗਲਤ ਰਾਹ ਚੁਣਿਆ। ਅਸੀਂ ਸਮਝਦੇ ਹਾਂ ਕਿ ਬੇਸ਼ੱਕ ਜਿਹੜੀ ਭਾਜਪਾ ਅਕਾਲੀ ਸਰਕਾਰ ਹੈ, ਉਹਦੇ ਦੌਰਾਨ ਵੀ ਪਿਛਲੇ ਸਮੇਂ ਦੌਰਾਨ ਸਾਧੂ ਸਿੰਘ ਤਖਤੂਪੁਰ ਦਾ ਕਤਲ ਹੋਇਆ ਸੀ, ਜਿਹਨੇ ਅਕਾਲੀ ਸਰਕਾਰ ਨੇ ਕੀਤਾ ਸੀ। ਤੇ ਇਹ ਵੀ ਸਮਝਦੇ ਹਾਂ ਅਸੀਂ ਕਿ ਅਕਾਲੀ ਦਲ ਭਾਜਪਾ ਨਾਲ ਸਾਂਝਾ ਅਲਾਇੰਸ ਬਣਾ ਕੇ ਚੱਲਦੀ ਰਹੀ ਆ। ਅਫਸੋਸ ਕਿ ਅਕਾਲੀ ਦਲ ਤੇ ਪਿੱਛੇ ਹਟ ਗਿਆ, ਆਪਣੀ ਗਲਤੀ ਨੂੰ ਪਛਾਣ ਗਿਆ, ਪਰ ਇਹ ਭਾਜਪਾ 'ਚ ਜਾ ਵੱਜਿਆ। ਇਸ ਕਰਕੇ ਅਸੀਂ ਭਾਜਪਾ ਵਾਲੇ ਲੋਕਾਂ ਦਾ ਵਿਰੋਧ ਕਰ ਰਹੇ ਹਾਂ, ਨਾ ਕਿ ਸਾਡਾ ਨਿਰਮਲ ਸਿੰਘ ਕਾਹਲੋਂ ਦੇ ਮੁੰਡੇ ਨਾਲ ਸਾਡਾ ਨਿੱਜੀ ਕੋਈ ਵੈਰ ਨਹੀਂ ਹੈਗਾ।
ਸਤਿਕਾਰਯੋਗ ਸਾਥੀਓ, ਅਸੀਂ ਅੱਜ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਦੋਵਾਂ ਫੋਰਮਾਂ ਨੇ ਜੋ ਸੁਨੇਹਾ ਦਿੱਤਾ ਸੀਗਾ ਕਿ ਜੋ ਵੀ ਭਾਜਪਾ ਦੇ ਆਗੂ ਨੇ, ਇਹਨਾਂ ਦੇ ਘਰਾਂ ਦਾ ਘਿਰਾਓ ਕਰਾਂਗੇ। ਅਸੀਂ ਸਰਦਾਰ ਰਵੀ ਸਿੰਘ ਕਾਹਲੋਂ ਦੇ ਘਰ ਉਹਦਾ ਘਿਰਾਓ ਕਰਨ ਆਏ ਆ। ਸਾਡੀ ਰਵੀ ਕਰਨ ਕਾਹਲੋਂ ਨਾਲ ਕੋਈ ਦੁਸ਼ਮਣੀ ਨਹੀਂ। ਇਹ ਉਹੀ ਕਾਹਲੋਂ ਹੈ ਜਿਹੜਾ ਥੋੜ੍ਹੇ ਦਿਨ ਪਹਿਲਾਂ ਸਾਡੇ ਘਰਾਂ 'ਚ ਬਾਈ ਇੱਜ਼ਤ ਜਾਂਦਾ ਸੀਗਾ। ਸਾਡੀ ਦੁਸ਼ਮਣੀ ਹੈ ਭਾਜਪਾ ਨਾਲ, ਦੁਸ਼ਮਣੀ ਨਹੀਂ, ਸਾਡੀ ਵਿਚਾਰਧਾਰਾ ਭਾਜਪਾ ਨਾਲ ਨਹੀਂ ਰਲਦੀ, ਕਿਉਂਕਿ ਉਹ ਕਿਸਾਨਾਂ ਦੀ ਕਾਤਲ ਪਾਰਟੀ ਹੈ। ਔਰ ਰਵੀ ਸਾਹਿਬ ਨੂੰ ਕੀ ਮਜਬੂਰੀਆਂ ਪੈ ਗਈਆਂ ਰਵੀ ਕਾਹਲੋਂ ਨੂੰ ਕਿ ਉਹ ਕਿਸਾਨਾਂ ਦੀ ਕਾਤਲ ਪਾਰਟੀ ਭਾਜਪਾ ਦੇ ਵਿੱਚ ਜਾ ਕੇ ਰਲ ਗਿਆ। ਅੱਜ ਤੋਂ ਥੋੜ੍ਹਾ ਚਿਰ ਪਹਿਲਾਂ ਰਵੀ ਕਾਹਲੋਂ ਨੇ ਇੱਥੇ ਐਮਐਲਏ ਦੀ ਵੀ ਸੀਟ ਲੜੀ, ਕਿ 200 ਵੋਟਾਂ ਤੇ ਰਵੀ ਕਾਹਲੋਂ ਹਾਰਿਆ ਸੀਗਾ। ਕਿਹੜੀ ਆਖਰ ਆ ਗਈ ਸੀਗੀ? ਹਾਰ ਗਿਆ, ਦੁਬਾਰਾ ਫਿਰ ਖੜ੍ਹਾ ਹੋ ਸਕਦਾ ਸੀਗਾ, ਹੋਰ ਕਿਤੇ ਜਾ ਸਕਦਾ ਸੀਗਾ। ਇਹਨੂੰ ਕਾਤਲ ਪਾਰਟੀ ਹੀ ਲੱਭੀ। ਅੱਜ ਇੱਥੇ ਆਉਂਦਿਆਂ ਵੀ ਪ੍ਰਸ਼ਾਸਨ ਆਇਆ ਸਾਡੇ ਕੋਲ, ਉਹਦੇ ਨਾਲ ਵੀ ਅਸੀਂ, ਉਹਨਾਂ ਨੇ ਪੁੱਛਿਆ, ਅਸੀਂ ਇਹ ਆਖਿਆ ਕਿ ਅਸੀਂ ਰਵੀ ਕਾਹਲੋਂ ਨੂੰ ਸਵਾਲ ਪੁੱਛਣ ਆਏ ਆ, ਉਹਦੇ ਨਾਲ ਟੇਬਲ ਟਾਕ ਕਰਨ ਆਏ ਆ।
ਹਾਂਜੀ, ਰਵੀਕਰਨ ਸਿੰਘ ਕਾਹਲੋਂ ਦਾ ਅੱਜ ਘਰ 'ਚ ਤੁਸੀਂ ਬਾਹਰ ਧਰਨਾ ਦਿੱਤਾ ਹੈ, ਕੀ ਸੀ, ਕੀ ਮਾਮਲਾ ਹੈ?
ਵੇਖੋ ਜੀ, ਮੈਂ ਹਰਜੰਤ ਸਿੰਘ ਪਨਵਾ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਬਲਾਕ ਪ੍ਰਧਾਨ ਫਤਿਹਗੜ੍ਹ ਚੂੜੀਆਂ। ਇਹ ਰਵੀਕਰਨ ਸਿੰਘ ਕਾਹਲੋਂ ਦੇ ਇਕੱਲੇ ਦੇ ਘਰ ਦੇ ਅਗਾੜੀ ਨਹੀਂ ਦਿੱਤਾ। ਅੱਜ ਪੂਰੇ ਹਿੰਦੁਸਤਾਨ ਦੇ ਭਾਜਪਾ ਦੇ ਜਿੰਨੇ ਵੀ ਕੈਂਡੀਡੇਟ ਨੇ, ਵਿਧਾਇਕ ਨੇ, ਏਰੀਆ ਇੰਚਾਰਜ ਨੇ, ਉਹਨਾਂ ਦੇ ਸਾਰਿਆਂ ਦੇ ਘਰਾਂ ਦੇ ਅਗਾੜੀ ਧਰਨੇ ਦਿੱਤੇ ਗਏ ਨੇ। ਉਹ ਸਾਡੀਆਂ ਮੁੱਖ ਮੰਗਾਂ ਨੇ ਕਿ ਅਸੀਂ 13 ਫਰਵਰੀ ਤੋਂ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਮੋਰਚਾ ਲਾਈ ਬੈਠੇ ਹਾਂ। ਸਾਡੀ ਭਾਜਪਾ ਨੇ ਕੋਈ ਸੁਣਵਾਈ ਨਹੀਂ ਕੀਤੀ। ਭਾਜਪਾ ਸਰਕਾਰ ਮੌਜੂਦਾ ਸਰਕਾਰ ਸੀ, ਕੋਈ ਵੀ ਸੁਣਵਾਈ ਨਹੀਂ ਕੀਤੀ। ਸੁਣਵਾਈ ਕਰਨ ਤੋਂ ਸੁਣਵਾਈ ਨਹੀਂ ਕੀਤੀ ਕੋਈ ਵੀ, ਪਰ ਫਿਰ ਵੀ ਜਦੋਂ ਕਿਸਾਨ ਉੱਥੇ ਗਏ ਨੇ, ਗੱਲ ਸੁਣਨ ਦੀ ਬਜਾਏ ਉਹਨਾਂ ਨੇ ਉੱਥੇ ਵੱਡੇ ਪ੍ਰਬੰਧ ਕਿੱਲਾਂ ਲਾ ਕੇ, ਬੈਰੀਕੇਟਿੰਗ ਕਰਕੇ ਉੱਥੇ ਡੱਕੇ ਗਏ ਕਿਸਾਨ ਹਰਿਆਣੇ ਦੇ ਵਿੱਚ, ਪੰਜਾਬ ਦੇ ਵਿੱਚ ਹੀ, ਹਰਿਆਣੇ 'ਚ ਨਹੀਂ ਇੰਟਰ ਹੋਣ ਦਿੱਤੇ। ਤੇ ਇੱਥੋਂ ਤੱਕ ਕਿ ਇਕੱਲੇ ਡੱਕੇ ਨਹੀਂ ਗਏ, ਕਿਸਾਨਾਂ ਦੇ ਉੱਤੇ ਸਿੱਧੀਆਂ ਪਾਣੀ ਦੀਆਂ ਵਾਛੜਾਂ, ਅੱਥਰੂ ਗੈਸ, ਸਿੱਧੀਆਂ ਗੋਲੀਆਂ ਵੀ ਦਾਗੀਆਂ ਗਈਆਂ, ਜਿਹਦੇ ਵਿੱਚ ਸਾਡੇ ਕਿਸਾਨ ਸ਼ਹੀਦ ਵੀ ਹੋਏ ਆ। ਉਹ ਰੋਸ ਨੂੰ ਲੈ ਕੇ ਫਿਰ ਉਸ ਤੋਂ ਬਾਅਦ ਸਾਡਾ ਸੰਘਰਸ਼ ਚੱਲਿਆ। ਸਾਡੇ ਤਿੰਨ ਆਪਣੇ ਹਰਿਆਣੇ ਦੇ ਜਿਹੜੇ ਕਿਸਾਨ ਨੇ, ਉਹ ਗ੍ਰਿਫਤਾਰ ਕੀਤੇ ਹੋਏ ਨੇ। ਉਹਨਾਂ ਨੂੰ ਅੱਜ ਰਿਹਾਈ ਕਰਾਉਣ ਵਾਸਤੇ ਅੱਜ ਸਾਰੇ ਹੀ ਆਪਣੇ ਜਿੰਨੇ ਵੀ ਵਿਧਾਇਕ ਨੇ, ਏਰੀਆ ਇੰਚਾਰਜ ਨੇ, ਸਾਰਿਆਂ ਦੇ ਆਪਣੇ ਜਿਹੜੇ ਧਰਨੇ ਲਾਏ ਗਏ ਨੇ। ਅੱਜ ਮੁੱਖ ਸਾਡੀ ਮੰਗ ਆ।
ਉਹ ਵੀ ਬੀਜੇਪੀ ਦੇ ਅਹੁਦੇਦਾਰ ਨੇ?
ਹਾਂਜੀ, ਬੀਜੇਪੀ ਦੇ ਅਹੁਦੇਦਾਰ ਨੇ ਜਿਹੜੇ।
ਠੀਕ ਹੈ, ਅਗਲੀ ਰਣਨੀਤੀ ਕੀ ਹੋਊਗੀ ਜੇ ਇਸ ਤੋਂ ਬਾਅਦ ਕਿਸਾਨ ਯੂਨੀਅਨ?
ਰਣਨੀਤੀ ਵੇਖੋ ਜੀ, 4 ਤਰੀਕ ਤੋਂ ਬਾਅਦ ਜਿਹੜਾ ਰਿਜ਼ਲਟ ਆਉਂਦਾ ਵਾ, ਆਪਣਾ ਮੋਰਚਾ ਲੱਗਾ ਵਾ, ਮੋਰਚਾ ਚੜ੍ਹਦੀ ਕਲਾ ਦੇ ਵਿੱਚ ਆ। 100 ਦਿਨ ਮਨਾ ਕੇ ਹਟੇ ਆ 22 ਤਰੀਕ ਨੂੰ, ਮੋਰਚਾ ਸਾਡਾ ਚੜ੍ਹਦੀ ਕਲਾ ਦੇ ਵਿੱਚ ਆ। ਅਗਲੀ ਰਣਨੀਤੀ ਜਿਹੜੀ ਆ ਸਾਡੀ, ਪੂਰੇ ਹਿੰਦੁਸਤਾਨ ਦੀਆਂ ਸਾਡੀਆਂ ਜਥੇਬੰਦੀਆਂ ਜਿਹੜੀਆਂ ਨੇ, ਉਹ ਵੀ ਸ਼ਮੂਲੀਅਤ ਕਰਨਗੀਆਂ, ਜਿਹੜੀਆਂ ਜਥੇਬੰਦੀਆਂ ਬਾਹਰ ਨੇ, ਉਹ ਵੀ ਪੂਰੇ ਤਗੜੇ ਹੋ ਕੇ ਸੰਘਰਸ਼ ਦੇ ਵਿੱਚ ਆਉਣਗੀਆਂ ਤੇ ਸਾਰੇ ਕਿਰਤੀ ਲੋਕ, ਜਿਹੜੀ ਵੀ ਸਰਕਾਰ ਆਉਂਦੀ ਆ, ਉਹਨੂੰ ਵੱਡੇ ਪੱਧਰ ਤੇ ਅਸੀਂ ਨੱਥ ਪਾਵਾਂਗੇ ਤਾਂ ਕਿ ਜਿਹੜੇ ਸਾਡੇ ਕਿਰਤੀ ਲੋਕਾਂ ਦੀਆਂ ਮੰਗਾਂ ਰਹਿੰਦੀਆਂ ਨੇ, ਉਹ ਮਨਵਾਈਆਂ ਜਾ ਸਕਣ।